ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਯਾ ਜਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਲਾਹੌਰ ਹੈ ਨਾ, ਇਸੇ ਤਰ੍ਹਾਂ ਇੰਡੀਆ ਦੇ ਵਿੱਚ ਇੱਕ ਯੂਨੀਵਰਸਿਟੀ ਹੈ Punjab University ਚੰਡੀਗੜ੍ਹ।
ਹਾਂਜੀ, ਚੰਡੀਗੜ੍ਹ, ਹਾਂਜੀ।
ਉਹਨਾਂ ਦੇ ਇੱਕ ਆਪਣਾ ਨਾ ਉਹ ਚੋਣਾਂ ਕਰਾ ਕੇ ਤੇ ਇਲੈਕਸ਼ਨ ਵਗੈਰਾ ਕਰਾ ਕੇ ਨਾ ਤੇ ਉਹਨਾਂ ਦਾ ਆਪਣਾ ਹੀ ਉਹ ਇੱਕ ਸੈਟਅਪ ਹੁੰਦਾ।
ਸਹੀ।
ਲੇਕਿਨ ਪਿਛਲੇ ਇੱਕ ਦੋ ਦਿਨ ਤੋਂ ਨਾ ਉੱਥੇ ਬੜਾ ਰੌਲਾ ਚੱਲਦਾ ਪਿਆ। ਇੰਡੀਅਨ ਗੌਰਮੈਂਟ ਕਹਿੰਦੀ ਪਈ ਹੈ ਕਿ ਜੋ ਵੀ ਨਿਜ਼ਾਮ ਹੈ ਨਾ ਸਾਡੇ ਕੰਟਰੋਲ 'ਚ ਹੋਏਗਾ।
ਸਹੀ।
ਤੇ ਬੜੀ ਉੱਥੇ ਯਾਨੀ ਕਿ ਇਹਤਜਾਜ ਹੋ ਰਿਹਾ, ਪ੍ਰੋਟੈਸਟ ਹੋ ਰਿਹਾ ਸਟੂਡੈਂਟਸ ਤੇ ਪੁਲਿਸ ਦੇ ਦਰਮਿਆਨ। ਉਹ ਆਪਣੀਆਂ ਮੰਗਾਂ ਉਹਨਾਂ ਨੇ ਰੱਖੀਆਂ ਹੋਈਆਂ। ਭਾਈ swarn tehna, ਉਹਨਾਂ ਦੀ ਇਹ ਵੀਡੀਓ ਦੇਖਦੇ ਆ ਕਿ ਇਸ ਦਾ ਯਾਨੀ ਕਿ ਸੱਚ ਕੀ ਹੈ ਬੇਸਿਕਲੀ, ਕਿੰਨੇ ਫੀਸਦ ਚੋਣ ਹੋਣਗੇ ਤੇ ਚੋਣ ਕਦੋਂ ਹੋਣੇ ਨੇ ਤੇ ਉਹਦਾ ਰਿਜ਼ਲਟ ਕਦੋਂ ਆਉਣਾ, ਸਾਰੀ ਡਿਟੇਲ ਇਸ ਦੀ ਇਸ ਵੀਡੀਓ 'ਚ ਦੇਖਦੇ ਹਾਂ।
ਹਾਂਜੀ।
Punjab University ਚੰਡੀਗੜ੍ਹ ਦਾ ਵਿਵਾਦ ਜਿਸ ਤਰੀਕੇ ਨਾਲ ਵਧਿਆ ਤੇ ਪਿਛਲੇ ਕਈ ਹਫ਼ਤਿਆਂ ਤੋਂ ਜਾਣਬੁੱਝ ਕੇ ਵਧਾਇਆ ਜਾ ਰਿਹਾ, ਵਿਦਿਆਰਥੀਆਂ ਵੱਲੋਂ ਨਹੀਂ, ਸਰਕਾਰੀ ਤੰਤਰ ਦੇ ਵੱਲੋਂ, ਉਹਨੇ ਬਹੁਤ ਵੱਡੇ ਸਵਾਲ ਖੜੇ ਕੀਤੇ। ਤੇ ਜਦੋਂ ਅੱਜ ਅਸੀਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ, ਦਸ ਤਰੀਕ ਆ, ਯਾਨੀ ਕਿ ਦਸ ਨਵੰਬਰ, ਤੇ ਲੰਘੇ ਕੱਲ ਨੌ ਨਵੰਬਰ ਨੂੰ ਜਿਸ ਤਰੀਕੇ ਦੇ ਨਾਲ ਉੱਥੇ ਪੁਲਿਸ ਦੇ ਵੱਲੋਂ, ਜਿਸ ਤਰੀਕੇ ਨਾਲ ਪ੍ਰਸ਼ਾਸਨ ਦੇ ਵੱਲੋਂ ਡਰਾਮੇਬਾਜ਼ੀ ਕੀਤੀ ਗਈ ਹੈ ਤੇ ਵਿਦਿਆਰਥਣਾਂ ਨੂੰ ਤੇ ਵਿਦਿਆਰਥੀਆਂ ਨੂੰ ਠਿੱਠ ਕੀਤਾ ਗਿਆ, ਉਹਨੇ ਸਵਾਲ ਖੜਾ ਕਰਤਾ ਕਿ ਕੀ ਭਵਿੱਖ ਦੇ ਵਿੱਚ ਸਾਡੀਆਂ ਯੂਨੀਵਰਸਿਟੀਆਂ ਆਜ਼ਾਦ ਹੋਣਗੀਆਂ, ਕੀ ਭਵਿੱਖ ਦੇ ਵਿੱਚ ਯੂਨੀਵਰਸਿਟੀਆਂ ਦੇ ਅਧਿਕਾਰ ਨਹੀਂ ਖੋਏ ਜਾਣਗੇ, ਤੇ ਜੇਕਰ ਆਪਣੇ ਅਧਿਕਾਰਾਂ ਦੇ ਲਈ, ਆਪਣੇ ਹੱਕਾਂ ਦੇ ਲਈ ਵਿਦਿਆਰਥੀ ਇੱਕ ਮਨ ਇੱਕ ਚਿੱਤ ਹੋ ਕੇ ਸੰਘਰਸ਼ ਕਰਨਗੇ ਤਾਂ ਕੀ ਦੋ ਦੋ ਹਜ਼ਾਰ ਪੁਲਿਸ ਮੁਲਾਜ਼ਮ ਯੂਨੀਵਰਸਿਟੀਆਂ ਦੇ ਸਾਰੇ ਗੇਟਾਂ ਦੇ ਉੱਤੇ ਨਿਗਾਹ ਰੱਖਣਗੇ ਕਿ ਕੌਣ ਯੂਨੀਵਰਸਿਟੀ ਦੇ ਵਿੱਚ ਆਉਂਦਾ ਤੇ ਕੌਣ ਨਹੀਂ? ਲੰਘੇ ਕੱਲ ਕੀ ਹੋਇਆ? ਵਿਦਿਆਰਥੀਆਂ ਦੇ ਵੱਲੋਂ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਤੇ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ। ਕਿਉਂ? ਕਿਉਂਕਿ ਇੱਥੇ ਪੁਲਿਸ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਈ ਤੇ ਪੁਲਿਸ ਨੇ ਸ਼ਰਤਾਂ ਐਸੀਆਂ ਰੱਖਤੀਆਂ ਜਿਹੜੀਆਂ ਕਿ ਵਿਦਿਆਰਥੀਆਂ ਨੂੰ ਮਨਜ਼ੂਰ ਨਹੀਂ। ਇਸ ਵੇਲੇ ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਸਮਰਥਨ ਕਰਨ ਦੇ ਲਈ ਸਮਾਜ ਸੇਵੀ ਜਥੇਬੰਦੀਆਂ ਨੇ, ਕਿਸਾਨ ਆਗੂਆਂ ਨੇ, ਕੁਝ ਰਾਜਨੀਤਿਕ ਪਾਰਟੀਆਂ ਨੇ ਤੇ ਕੁਝ ਕੁ ਹੋਰ ਕਲੱਬਾਂ ਨੇ ਪਹੁੰਚਣ ਦਾ ਐਲਾਨ ਕੀਤਾ। ਤੇ ਉੱਥੇ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ, ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ? ਉਹ ਕਹਿੰਦੇ ਵੀ ਜਿਹਦੇ ਗਲ ਦੇ ਵਿੱਚ I card ਪਾਇਆ ਹੋਊ, ਯਾਨੀ ਕਿ ਪਛਾਣ ਪੱਤਰ ਪਾਇਆ ਹੋਊ, ਸਿਰਫ ਉਹੀ ਯੂਨੀਵਰਸਿਟੀ ਦੇ ਵਿੱਚ ਪਹੁੰਚ ਸਕਦਾ, ਨਹੀਂ ਤਾਂ ਕੋਈ ਨਹੀਂ ਪਹੁੰਚ ਸਕਦਾ। ਵਿਦਿਆਰਥੀਆਂ ਨੇ ਇਹ ਗੱਲ ਕਹੀ ਆ ਕਿ ਇਹ ਕੀ ਕਾਰਨ ਆ, ਵਜ੍ਹਾ ਕੀ ਆ, ਕਿਉਂ ਤੁਸੀਂ ਇਸ ਤਰੀਕੇ ਨਾਲ ਕਰੋਗੇ, ਤੁਹਾਨੂੰ ਅਸੀਂ ਕਿਉਂ ਐਵੇਂ ਕਰਨ ਦੇਗੇ? ਅਸੀਂ ਇੱਥੇ ਕੋਈ ਇਹ ਨਹੀਂ ਵੀ ਭਾਈ ਡੀਜੇ ਵਜਾਉਣ ਆਏ ਆ, ਜਾਂ ਅਸੀਂ ਇਹ ਨਹੀਂ ਕਿ ਇੱਥੇ ਕੋਈ ਤੁਹਾਨੂੰ ਪੁੱਛ ਕੇ ਵੀ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਗੱਲ ਆ ਤੇ ਅਸੀਂ ਉਹ ਪੁੱਛ ਕੇ ਇੱਥੇ ਰੈਲੀ ਕਰਨ ਆਏ ਆ, ਕੋਈ ਸਿਆਸੀ ਪ੍ਰਚਾਰ ਕਰਨ ਨਹੀਂ ਆਏ। ਤੁਸੀਂ ਕਹਿੰਦੇ ਵੀ ਇੱਥੇ ਸਾਊਂਡ ਸਿਸਟਮ ਨਹੀਂ ਲਾਉਣਾ, ਜੇ ਤਾਂ ਕੋਈ ਡੀਜੇ ਲਾਇਆ ਹੋਵੇ, ਜੇ ਕੋਈ ਵਿਆਹ ਦਾ ਪ੍ਰੋਗਰਾਮ ਰੱਖਿਆ ਹੋਵੇ, ਫੇਰ ਤਾਂ ਤੁਸੀਂ ਸਾਨੂੰ ਰੋਕ ਸਕਦੇ ਵੀ ਭਾਈ ਤੁਸੀਂ ਇੱਦਾਂ ਕਿਉਂ ਕੀਤਾ। ਅਸੀਂ ਆਪਦੇ ਹੱਕਾਂ ਦੇ ਲਈ, ਅਸੀਂ ਆਪਣੇ ਅਧਿਕਾਰਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਹਾਂ, ਤੁਸੀਂ ਸਾਨੂੰ ਸਾਊਂਡ ਸਿਸਟਮ ਤੋਂ ਰੋਕ ਨਹੀਂ ਸਕਦੇ। ਤੁਸੀਂ ਇਹ ਗੱਲ ਕਹਿੰਦੇ ਕਿ ਗਲ ਦੇ ਵਿੱਚ ਜਿਹਨੇ ਕਾਰਡ ਪਾਇਆ ਹੋਇਆ, ਤੁਸੀਂ ਸਾਡੇ ਇਸ ਸੰਘਰਸ਼ ਨੂੰ ਫੇਲ ਕਰਨਾ ਚਾਹੁੰਦੇ ਆ, ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਵਿੱਚ ਕੋਈ ਨਾ ਕੋਈ ਘੁਣਤਰ ਛੱਡ ਕੇ ਫੇਲ ਕਰਨਾ ਚਾਹੁੰਦੇ ਆ ਵੀ ਗਲ ਦੇ ਵਿੱਚ ਕਿਸਾਨ ਕਾਰਡ ਪਾ ਕੇ ਆਵੇ, ਯੂਨੀਵਰਸਿਟੀ ਦਾ ਕਾਰਡ ਪਾਇਆ ਹੋਵੇ, ਕੋਈ ਰਾਜਨੀਤਿਕ ਬੰਦੇ ਨੇ ਆਉਣਾ, ਕਿਸੇ ਪਾਰਟੀ ਦੇ ਵਲੰਟੀਅਰਾਂ ਨੇ ਆਉਣਾ, ਕਿਸੇ ਸਮਾਜ ਸੇਵੀ ਜਥੇਬੰਦੀ ਦੇ ਆਗੂ ਨੇ ਆਉਣਾ ਜਾਂ ਕਿਸੇ ਹੋਰ ਕਾਫਲੇ ਨੇ ਆਉਣਾ, ਪਹਿਲਾਂ ਅਸੀਂ ਉਹਨਾਂ ਨੂੰ ਕਾਰਡ ਜਾਰੀ ਕਰੀਏ ਤੇ ਫਿਰ ਭਾਈ ਉਹ ਇੱਥੇ ਆਉਣ ਵੀ ਅਸੀਂ ਯੂਨੀਵਰਸਿਟੀ ਦੇ ਵਿਦਿਆਰਥੀ ਹਾਂ। ਇਹ ਗੱਲ ਕਹਿਣ ਕਿਸਾਨ ਆਗੂ ਵੀ। ਇਹ ਗੱਲ ਬਹੁਤ ਵੱਡੀ ਆ, ਬਹੁਤ ਵੱਡਾ ਮਸਲਾ। ਤੇ ਲੰਘੇ ਕੱਲ ਬਹਿਸਬਾਜ਼ੀ ਬਹੁਤ ਵੱਡੇ ਪੱਧਰ ਤੇ ਹੋਈ ਆ। ਪੁਲਿਸ ਅਧਿਕਾਰੀਆਂ ਦੀ ਤੇ ਵਿਦਿਆਰਥੀਆਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਆ। ਵਿਦਿਆਰਥੀਆਂ ਨੇ ਇਹ ਗੱਲ ਕਹੀ ਆ ਕਿ ਜੇਕਰ ਕਿਸੇ ਨੂੰ ਵੀ ਸਾਡਾ ਪ੍ਰਦਰਸ਼ਨ ਦੇ ਵਿੱਚ ਆਉਣ ਤੋਂ ਰੋਕਿਆ ਗਿਆ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਊਗਾ, ਫਿਰ ਅਸੀਂ ਆਰ ਜਾਂ ਪਾਰ ਦੀ ਜੰਗ ਲੜਾਂਗੇ। ਸੋ ਅੱਜ ਦਾ ਦਿਨ ਯਾਨੀ ਕਿ ਅੱਜ ਦਸ ਤਰੀਕ ਨੂੰ ਇਹ ਨਿਰਣਾਇਕ ਮੋੜ ਆ, ਇਹ ਫੈਸਲਾ ਕੁਨ ਘੜੀ ਆ ਕਿ ਉੱਥੇ ਹੁੰਦਾ ਕੀ ਆ। ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਕਿਸਾਨ ਆਗੂਆਂ ਨੇ ਉੱਥੇ ਪਹੁੰਚਣ ਦਾ ਐਲਾਨ ਕੀਤਾ ਹੋਇਆ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਪੂਰੀ ਤਰ੍ਹਾਂ ਸਰਗਰਮ ਆ। ਤੇ ਵਿਦਿਆਰਥੀਆਂ ਦੀ ਮੰਗ ਕੀ ਆ? ਪਿਛਲੇ ਦਿਨੀ ਜਿਵੇਂ ਡਰਾਮੇਬਾਜ਼ੀ ਕਰਨੀ ਕਰਨੀ ਐਨ ਮੌਕੇ ਦੇ ਉੱਤੇ ਆ ਕੇ ਕੇਂਦਰ ਦੇ ਸਿੱਖਿਆ ਵਿਭਾਗ ਨੇ ਇੱਕ ਨੋਟਿਸ ਜਾਰੀ ਕੀਤਾ ਕਿ ਜੋ ਅਸੀਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਰੱਦ ਮੰਨਿਆ ਜਾਵੇ ਤੇ ਸੈਨੇਟ ਤੇ ਸਿੰਡੀਕੇਟ ਪਹਿਲਾਂ ਵਾਂਗ ਹੀ ਬਹਾਲ ਰਹੂ। ਜੇਕਰ ਤੁਸੀਂ ਇਹ ਕੁਝ ਕਰਨਾ ਹੀ ਸੀ ਤਾਂ ਇੱਕ ਦਿਨ ਪਹਿਲਾਂ ਤੇ ਉਸ ਤੋਂ ਕੋਈ ਦਿਨ ਪਹਿਲਾਂ ਡਰਾਮੇਬਾਜ਼ੀਆਂ ਕਿਹੜੀ ਗੱਲੋਂ ਕੀਤੀਆਂ ਗਈਆਂ? ਇੱਕੋ ਦਿਨ ਦੇ ਵਿੱਚ ਕੁਝ ਮਿੰਟਾਂ ਦੇ ਵਿੱਚ ਤੁਸੀਂ ਦੋ ਨੋਟੀਫਿਕੇਸ਼ਨ ਜਾਰੀ ਕਰਦੇ ਹੋ। ਇੱਕ ਦੇ ਵਿੱਚ ਪਿਛਲੇ ਨੋਟੀਫਿਕੇਸ਼ਨ ਨੂੰ ਰੱਦ ਕਰਦੇ ਹੋ, ਦੂਜੇ ਨੋਟੀਫਿਕੇਸ਼ਨ ਦੇ ਵਿੱਚ ਪਹਿਲੇ ਨੋਟੀਫਿਕੇਸ਼ਨ ਨੂੰ ਬਹਾਲ ਰੱਖਣ ਦੀ ਗੱਲ ਕਰਦੇ ਹੋ। ਤੇ ਜਦੋਂ ਚਾਰੇ ਪਾਸੇ ਘੇਰਾ ਪੈਂਦਾ ਫਿਰ ਤੁਸੀਂ ਇਹ ਗੱਲ ਕਹਿੰਦੇ ਵੀ ਨੋਟਿਸ ਜਾਰੀ ਕਰਤਾ। ਤੇ ਰਵਨੀਤ ਬਿੱਟੂ ਹੋਰੀ ਵੀ ਇਹ ਗੱਲ ਕਹਿੰਦੇ ਆ ਕਿ ਭਾਈ ਮੈਂ ਪੰਜਾਬ ਦੇ ਵਿੱਚ ਪੁਲ ਦਾ ਕੰਮ ਕਰ ਰਿਹਾ, ਕੇਂਦਰ ਦੀ ਸਰਕਾਰ ਨੇ ਮੇਰੀ ਡਿਊਟੀ ਲਾਈ ਆ, ਪੰਜਾਬ ਦੇ ਦੇਸ਼ ਦੇ ਵਿਦਿਆਰਥੀਆਂ ਦੇ ਅਸੀਂ ਹਿੱਤ ਦੇ ਵਿੱਚ ਖੜੇ ਆ ਤੇ ਪਹਿਲਾਂ ਜਾਣਕਾਰੀ ਮੋਦੀ ਸਾਹਿਬ ਨੂੰ ਸਹੀ ਨਹੀਂ ਸੀ ਮਿਲਦੀ, ਮੈਂ ਹੁਣ ਜਾਣਕਾਰੀਆਂ ਸਹੀ ਦੇਣ ਵਾਸਤੇ ਵਚਨਬੱਧ ਹਾਂ। ਤੇ ਬਿੱਟੂ ਜੀ ਨੂੰ ਬੇਨਤੀ ਆ, ਤੇ ਹੁਣ ਵਿਦਿਆਰਥੀਆਂ ਦੀ ਮੰਗ ਆ ਅੱਜ ਯਾਨੀ ਕਿ ਦਸ ਤਰੀਕ ਦੇ ਪ੍ਰਦਰਸ਼ਨ ਦੀ ਮੰਗ ਇਹ ਆ ਕਿ ਇਕਾਨਵੇਂ ਮੈਂਬਰੀ ਸੈਨੇਟ ਦੀ ਚੋਣ ਦੀ ਤਰੀਕ ਦਾ ਐਲਾਨ ਕੀਤਾ ਜਾਵੇ। ਯੂਨੀਵਰਸਿਟੀ ਪ੍ਰਸ਼ਾਸਨ ਕਹਿੰਦਾ ਜੀ ਕਿ ਅਸੀਂ ਇਹਦੀ ਜਲਦ ਤਰੀਕ ਐਲਾਨ ਦੇਵਾਂਗੇ। ਵਿਦਿਆਰਥੀ ਕਹਿੰਦੇ ਤਰੀਕ ਐਲਾਨ ਦਿੱਤੀ ਜਾਵੇ ਤੇ ਫਿਰ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਸਮਾਪਤ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਤੇ ਬਿੱਟੂ ਸਾਹਿਬ ਨੂੰ ਬੇਨਤੀ ਹੈ ਵੀ ਉਹ ਕਹਿਣ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ, ਕਹਿਣ ਆਪਣੇ ਉੱਪਰਲੇ ਆਗੂਆਂ ਨੂੰ ਵੀ ਭਾਈ ਆਪਾਂ ਤਰੀਕ ਐਲਾਨੀਏ, ਗੱਲ ਖਤਮ ਕਰੀਏ, ਨਾਲੇ ਤਾਂ ਆਪਾਂ ਪੁਲ ਦਾ ਕੰਮ ਕਰਦੇ ਤੇ ਇੱਥੇ ਵੀ ਪੁਲ ਦਾ ਕੰਮ ਆਪਾਂ ਕਰ ਦਈਏ। ਮਤਲਬ ਇਹ ਆ ਕਿ ਪੰਜਾਬ ਦੇ ਤੇ ਵੱਖ-ਵੱਖ ਹੋਰ ਸੂਬਿਆਂ ਦੇ ਵਿਦਿਆਰਥੀਆਂ ਨੇ ਜਿਹੜਾ ਇਹ ਸੰਘਰਸ਼ ਭਖਾਇਆ, ਇਹਦਾ ਨਤੀਜਾ ਨੱਬੇ ਫੀਸਦੀ ਤੱਕ ਨਿਕਲਿਆ ਜਦੋਂ ਪੁਰਾਣੇ ਫੈਸਲੇ ਬਹਾਲ ਕਰ ਦਿੱਤੇ ਗਏ ਆ ਤੇ ਨੋਟੀਫਿਕੇਸ਼ਨ ਪੁਰਾਣੇ ਆ ਜਿਹੜੇ ਉਹਨਾਂ ਦੇ ਉੱਤੇ ਕਾਟਾ ਫਿਰ ਗਿਆ, ਸਿੰਡੀਕੇਟ ਤੇ ਸੈਨੇਟ ਬਹਾਲ ਹੋਈ ਆ। ਪਰ ਦਸ ਫੀਸਦੀ ਕਾਮਯਾਬੀ ਆ ਜਿਹੜੀ ਉਹ ਅੱਜ ਦਸ ਤਰੀਕ ਨੂੰ ਝੋਲੀ ਦੇ ਵਿੱਚ ਪੈਣ ਦੀ ਸੰਭਾਵਨਾ। ਇੱਥੇ ਜੋ ਜੋ ਕੁਝ ਵੀ ਅੱਜ ਹੋਊਗਾ ਉਹ ਆਪ ਜੀ ਦੀ ਨਜ਼ਰ ਕਰਦੇ ਰਵਾਂਗੇ। ਪਰ ਵਿਦਿਆਰਥੀਆਂ ਨੇ ਜਿਹੜਾ ਜਜ਼ਬਾ ਦਿਖਾਇਆ ਉਹਨੂੰ ਵੀਰੋ ਸਲਾਮ ਕਰਨੀ ਬਣਦੀ ਆ। ਨੱਬੇ ਫੀਸਦੀ ਨੇਤਾਵਾਂ ਨੇ ਇਹਨਾਂ ਵਿਦਿਆਰਥੀਆਂ ਦਾ ਕੋਈ ਸਾਥ ਨਹੀਂ ਦਿੱਤਾ।
ਇਹਦੇ ਵਿੱਚੋਂ ਕੁਝ ਨੇਤਾ ਐਸੇ ਜਿਹੜੇ ਇੱਕ ਵਾਰ ਵੀ ਯੂਨੀਵਰਸਿਟੀ ਦੇ ਵਿੱਚ ਨਹੀਂ ਗਏ ਤੇ ਬਸ ਟਵਿੱਟਰ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਪੋਸਟਰ ਪਾਉਣ ਜੋਗੇ ਸੀ। ਕਿਸੇ ਨੇ ਫੋਟੋ ਪਾਤੀ, ਕਿਸੇ ਨੇ ਪੋਸਟ ਪਾਤੀ, ਕਿਸੇ ਨੇ ਪੋਸਟਰ ਪਾਤਾ ਤੇ ਇਹ ਗੱਲ ਕਹੀ ਕਿ ਅਸੀਂ ਵਿਦਿਆਰਥੀਆਂ ਦੇ ਨਾਲ ਖੜੇ ਹਾਂ। ਵਿਦਿਆਰਥੀਆਂ ਨਾਲ ਕੋਈ ਨਹੀਂ ਸੀ ਖੜਾ। ਵਿਦਿਆਰਥੀਆਂ ਦੇ ਨਾਂ ਦੇ ਉੱਤੇ ਡਰਾਮੇਬਾਜ਼ੀ ਕੀਤੀ ਗਈ। ਰਾਜਨੀਤਿਕ ਲੋਕਾਂ ਨੂੰ, ਪੰਜਾਬ ਦਿਆਂ ਨੂੰ ਤਰਨਤਾਰਨ ਦੀ ਚੋਣ ਦਾ ਫਿਕਰ ਸੀ, ਉਹਨਾਂ ਨੂੰ ਯੂਨੀਵਰਸਿਟੀ ਦਾ ਕੋਈ ਫਿਕਰ ਨਹੀਂ ਸੀ। ਇੱਥੇ ਕੁੜੀਆਂ ਨੇ ਤੇ ਮੁੰਡਿਆਂ ਨੇ ਨੱਬੇ ਫੀਸਦੀ ਜਿੱਤ ਹਾਸਲ ਕੀਤੀ ਹੈ ਤੇ ਸੈਨੇਟ ਦੀ ਚੋਣ ਦੀ ਤਰੀਕ ਹੈ ਜਿਹੜੀ ਉਹ ਜਲਦ ਐਲਾਨ ਦਿੱਤੀ ਜਾਵੇ, ਉਹਨਾਂ ਦੀ ਮੰਗ ਹੁਣ ਇਹ ਆ। ਤੇ ਜੇਕਰ ਉਹਨਾਂ ਨੂੰ ਪ੍ਰਸ਼ਾਸਨ, ਜੇਕਰ ਪੁਲਿਸ ਤੰਗ ਕਰੂਗੀ ਤੇ ਫਿਰ ਨਤੀਜੇ ਸ਼ਾਇਦ ਪਤਾ ਨਹੀਂ ਕਿਹੜੇ ਪਾਸੇ ਨੂੰ ਕਿਹੋ ਜਿਹੇ ਨਿਕਲਣਗੇ, ਪਰ ਵਿਦਿਆਰਥੀ ਏਕਤਾ ਜ਼ਿੰਦਾਬਾਦ ਰਵੇ। ਦੂਜੀ ਜਾਣਕਾਰੀ ਇਹ ਆ ਵੀ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕੁਝ ਘੰਟੇ ਬਾਕੀ ਆ। ਜਦੋਂ ਤੁਸੀਂ ਇਹ ਗੱਲਾਂ ਸੁਣ ਰਹੇ ਆ, ਚੋਣ ਪ੍ਰਚਾਰ ਬੰਦ ਆ, ਮੀਟਿੰਗਾਂ ਦਾ ਸਿਲਸਿਲਾ ਡੋਰ ਟੂ ਡੋਰ ਜਾ ਕੇ, ਨੁੱਕੜ ਮੀਟਿੰਗਾਂ ਦਾ ਸਿਲਸਿਲਾ, ਰਾਤੋਂ ਰਾਤ ਬਾਜ਼ੀ ਪਲਟਾਉਣ ਦੀਆਂ ਕੋਸ਼ਿਸ਼ਾਂ ਦਾ ਸਿਲਸਿਲਾ ਜਾਰੀ ਆ। ਕੁਝ ਘੰਟਿਆਂ ਬਾਅਦ ਸਵੇਰੇ ਸੱਤ ਵਜੇ ਗਿਆਰਾਂ ਤਰੀਕ ਨੂੰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਣਾ। ਇੱਕ ਲੱਖ ਤੇ ਨੱਬੇ ਹਜ਼ਾਰ ਵੋਟਰ ਨੇ ਜਿਹੜੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਸਕਦੇ ਹਨ ਤਰਨਤਾਰਨ ਦੇ ਵਿੱਚ। ਇਹਦੇ ਵਿੱਚੋਂ ਕਿੰਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨਗੇ? ਵੋਟਾਂ ਪਚਵੰਜਾ ਫੀਸਦੀ ਪੈਣੀਆਂ ਕਿ ਪੈਂਹਠ ਫੀਸਦੀ ਪੈਣੀਆਂ, ਵੱਧ ਪੈਣੀਆਂ ਜਾਂ ਪੰਜਾਹ ਫੀਸਦੀ ਪੈਣੀਆਂ, ਇਹਦੇ ਬਾਰੇ ਤਾਂ ਆਪਾਂ ਨੂੰ ਜਾਣਕਾਰੀ ਨਹੀਂ, ਪਰ ਸੌ ਦੇ ਕਰੀਬ ਬੂਥ ਸੰਵੇਦਨਸ਼ੀਲ ਐਲਾਨਿਆ ਗਿਆ। ਪ੍ਰਸ਼ਾਸਨ ਪੂਰੀ ਤਰ੍ਹਾਂ ਪੱਬਾ ਭਾਰ ਆ। ਤਰਨਤਾਰਨ ਦੇ ਲੋਕਾਂ ਨੂੰ ਮੇਰਾ ਇੱਕ ਸਵਾਲ ਆ, ਮੇਰੀ ਇੱਕ ਬੇਨਤੀ ਆ, ਬੇਨਤੀ ਨੁਮਾ ਸਵਾਲ ਆ। ਇੰਨੇ ਮਹੀਨਿਆਂ ਤੋਂ ਲਗਾਤਾਰ ਪ੍ਰਚਾਰ ਹੋ ਰਿਹਾ, ਤੁਸੀਂ ਤਰਨਤਾਰਨ ਦੇ ਵਾਸੀਓ ਇਹ ਦੱਸੋ ਕਿ ਕਿਸੇ ਨੇਤਾ ਦੀ ਅੱਖ ਦੇ ਵਿੱਚ ਅੱਖ ਪਾ ਕੇ ਸਵਾਲ ਕੀਤਾ ਕਿ ਸਾਡੇ ਮਸਲੇ ਆ, ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਆਹ ਮਸਲੇ ਹੱਲ ਕਿਉਂ ਨਹੀਂ ਕਰਦੇ? ਕਿਸੇ ਇੱਕ ਨੇਤਾ ਨੇ ਤਰਨਤਾਰਨ ਦੀਆਂ ਗਲੀਆਂ, ਤਰਨਤਾਰਨ ਦੀਆਂ ਨਾਲੀਆਂ, ਤਰਨਤਾਰਨ ਦੇ ਲੋਕਾਂ ਦੇ ਪਾਣੀ ਦਾ, ਤਰਨਤਾਰਨ ਦੀ ਕਿਸਾਨੀ ਦਾ, ਤਰਨਤਾਰਨ ਦੀ ਜਵਾਨੀ ਦਾ ਕੋਈ ਮਸਲਾ ਹੱਲ ਕੀਤਾ ਹੋਵੇ ਤਾਂ ਦੱਸੋ। ਤਰਨਤਾਰਨ ਦੇ ਵਿੱਚ ਅਵਾਰਾ ਪਸ਼ੂਆਂ ਦਾ, ਅਵਾਰਾ ਕੁੱਤਿਆਂ ਦਾ ਜਾਂ ਜਿਹੜੇ ਵੀ ਹੋਰ ਮਸਲੇ ਹੋਣੇ ਤਰਨਤਾਰਨ ਦੇ, ਉਹਨਾਂ ਮਸਲਿਆਂ ਦਾ ਹੱਲ ਕਰਨ ਦੀ ਗੱਲ ਕਹੀ ਆ। ਇੱਥੇ ਡਰਾਮੇਬਾਜ਼ੀ ਹੋਈ ਆ। ਜਿਵੇਂ ਕਲਾਕਾਰ ਅੱਜ ਕੱਲ੍ਹ ਰੀਲ ਵਾਇਰਲ ਕਰਕੇ ਖੁਸ਼ ਹੁੰਦੇ ਆ ਵੀ ਯਾਰ ਮੇਰੀ ਰੀਲ ਵਾਇਰਲ ਹੋ ਗਈ, ਹੁਣ ਮੇਰਾ ਗਾਣਾ ਵੀ ਚੱਲ ਜਾਊਗਾ, ਕਿਉਂਕਿ ਰੀਲ ਦੇਖ ਕੇ ਫਿਰ YouTube ਤੇ ਲੋਕ ਜਾਂਦੇ ਆ, ਅੱਜ ਕੱਲ੍ਹ ਨਵਾਂ ਟ੍ਰੈਂਡ ਆ। ਉਸੇ ਤਰੀਕੇ ਦੇ ਨਾਲ ਤਰਨਤਾਰਨ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਰੀਲ ਰਾਜਨੀਤੀ ਪੇਸ਼ ਕੀਤੀ ਆ। ਉਹਨੇ ਉਹਦੀ ਲੱਤ ਫੜ ਲਈ, ਉਹਨੇ ਉਹਦੇ ਬਾਰੇ ਗੰਦ ਬਕਤਾ, ਉਹਨੇ ਉਹਦੇ ਬਾਰੇ ਕੁਛ ਕਹਿਤਾ, ਉਹਨੇ ਉਹਦੇ ਬਾਰੇ ਕੋਈ ਨਾ ਕੋਈ ਅਵਾ ਤਵਾ ਬੋਲਤਾ। ਤਰਨਤਾਰਨ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਿਆ ਕੀ ਆ? ਤੇ ਜੇ ਤਰਨਤਾਰਨ ਦੇ ਲੋਕ ਇਹਨਾਂ ਗੱਲਾਂ ਨੂੰ ਜਿਹੜੇ ਰਾਜਨੀਤਿਕ ਲੋਕ ਕਰ ਰਹੇ ਸੀ ਇਹਨਾਂ ਨੂੰ ਬੇਹੂਦਾ ਮੰਨਦੇ, ਤਾਂ ਕਿਸੇ ਤਰਨਤਾਰਨੀ ਇੱਕ ਕਲੱਬ ਨੇ, ਕਿਸੇ ਪੰਚਾਇਤ ਨੇ, ਕਿਸੇ ਸੂਝਵਾਨ ਵਿਅਕਤੀ ਨੇ ਸਵਾਲ ਕਿਉਂ ਨਾ ਕੀਤਾ ਪੂਰੇ ਚੋਣ ਪ੍ਰਚਾਰ ਦੇ ਵਿੱਚ ਕਿ ਭਾਈ ਸਾਨੂੰ ਆਹ ਡਰਾਮੇਬਾਜ਼ੀ ਨਹੀਂ, ਸਾਨੂੰ ਤੁਹਾਡੇ ਸ਼ਗੂਫੇ ਨਹੀਂ ਚਾਹੀਦੇ, ਸਾਨੂੰ ਕੰਮ ਦੀ ਗੱਲ ਚਾਹੀਦੀ ਆ, ਸਾਡਾ ਆਹ ਮਸਲਾ ਵਿਗੜਿਆ ਹੋਇਆ, ਜੇਕਰ ਤੁਸੀਂ ਜਿੱਤ ਗਏ ਤਾਂ ਕਿੰਨੇ ਦਿਨਾਂ ਦੇ ਵਿੱਚ, ਕਿੰਨੇ ਹਫ਼ਤਿਆਂ ਦੇ ਵਿੱਚ, ਕਿੰਨੇ ਮਹੀਨਿਆਂ ਦੇ ਵਿੱਚ ਹੱਲ ਕਰ ਦਿਓਗੇ? ਨਹੀਂ, ਕੁਝ ਨਹੀਂ ਹੋਇਆ।
ਚੋਣ ਇਹ ਹੋ ਜਾਣੀ ਆ ਕੁਝ ਘੰਟਿਆਂ ਬਾਅਦ, ਚੌਦਾਂ ਤਰੀਕ ਨੂੰ ਨਤੀਜੇ ਆ ਜਾਣੇ ਆ। ਜਿਹੜਾ ਇੱਕ ਜਿੱਤ ਗਿਆ ਉਹਨੇ ਪਤਾ ਕੀ ਕਹਿਣਾ, ਮੇਰੇ ਕੋਲੇ ਸਮਾਂ ਹੀ ਥੋੜਾ ਸੀ, ਸਵਾ ਸਾਲ ਡੇਢ ਸਾਲ, ਮੈਂ ਇੰਨੇ ਸਮੇਂ ਦੇ ਵਿੱਚ ਕੀ ਕਰ ਸਕਦਾ ਸੀ। ਹੁਣ ਸਤਾਈ ਦੀਆਂ ਚੋਣਾਂ, ਤੁਸੀਂ ਇੱਕ ਵਾਰੀ ਮੈਨੂੰ ਮਜ਼ਬੂਤ ਕਰੋ, ਮੈਨੂੰ ਇੱਕ ਵਾਰੀ ਪੰਜ ਸਾਲ ਲਈ ਜਿਤਾਓ, ਤੁਹਾਡਾ ਕੱਲਾ ਕੱਲਾ ਮਸਲਾ ਹੱਲ ਕਰ ਦੂੰਗਾ। ਉਹਨੇ ਸਵਾ ਸਾਲ ਡੇਢ ਸਾਲ ਬੋਲਣਾ ਹੀ ਨਹੀਂ। ਜਿਹੜੇ ਹਾਰੇ ਆ ਉਹਨਾਂ ਨੇ ਇਸ ਕਰਕੇ ਨਹੀਂ ਬੋਲਣਾ ਵੀ ਸਾਡੇ ਨਾਲ ਤਾਂ ਭੈੜੀ ਹੋਈ ਆ, ਸਾਨੂੰ ਕਿਹੜਾ ਜਿਤਾਇਆ। ਤੇ ਤਰਨ ਤਾਰਨ ਦੇ ਲੋਕੋ ਤੁਸੀਂ ਦੱਸੋ ਤੁਹਾਡੇ ਪੱਲੇ ਕੀ ਪਿਆ, ਤੁਹਾਡੀ ਝੋਲੀ ਦੇ ਵਿੱਚ ਕਿਹਨੇ ਕੀ ਪਾਇਆ, ਇਹ ਦੱਸੋ। ਇੱਥੇ ਪੰਥਕ ਮੁੱਦੇ ਦੀ ਗੱਲ ਚੱਲੀ, ਚਲੋ ਚੱਲਣੀ ਚਾਹੀਦੀ ਆ, ਇਹ ਪੰਥਕ ਸੀਟ ਆ। ਇੱਥੇ ਰਾਜਾ ਵੜਿੰਗ ਨੇ ਉਹਦੇ ਬਾਰੇ ਕੁਝ ਕਹਿਤਾ, ਉਹਨੇ ਇਹਦੇ ਬਾਰੇ ਕੁਝ ਕਹਿਤਾ, ਇਹਨੇ ਉਹਦੇ ਪਰਿਵਾਰ ਬਾਰੇ ਕੁਝ ਕਹਿਤਾ, ਉਹਨੇ ਇਹਦੇ ਓੜਮੇ ਕੋੜਮੇ ਬਾਰੇ ਕੁਝ ਕਹਿਤਾ, ਉਹਨੇ ਕੋਈ ਹੋਰ ਗੱਲ ਕਹਿਤੀ, ਇਹਨੇ ਕੋਈ ਹੋਰ ਗੱਲ ਕਹਿਤੀ। ਇਹਨਾਂ ਗੱਲਾਂ ਤੋਂ, ਇਹਨਾਂ ਪਖੰਡਬਾਜ਼ੀਆਂ ਤੋਂ ਬਿਨਾਂ ਇੱਥੇ ਹੋਇਆ ਕੀ ਆ? ਸਵਾਲਾਂ ਦਾ ਸਵਾਲ ਇਹ ਆ। ਸੋ ਇੱਕ ਤਾਂ ਨਤੀਜਾ ਅੱਜ ਨਿਕਲਿਆ ਆਉਣਾ, ਕੀ ਬਣਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹਦਾ ਪਤਾ ਲੱਗ ਜਾਣਾ। ਦੂਜਾ ਪਤਾ ਲੱਗ ਜਾਣਾ ਜੀ ਕੱਲ੍ਹ ਨੂੰ, ਯਾਨੀ ਕਿ ਗਿਆਰਾਂ ਤਰੀਕ ਨੂੰ ਵੋਟਾਂ ਕਿੰਨੇ ਫੀਸਦੀ ਪੈਂਦੀਆਂ ਤੇ ਕਿਹੋ ਜਿਹੇ ਮਾਹੌਲ ਦੇ ਵਿੱਚ ਪੈਂਦੀਆਂ, ਤੇ ਲੋਕਾਂ ਦੀ ਮੱਤ ਦਾ ਵੀ ਪਤਾ ਲੱਗ ਜਾਣਾ ਵੀ ਪੰਜਾਬ ਦੇ ਵਿੱਚ ਜੋ ਸਿਸਟਮ ਆ ਇਹ ਸਾਰਾ ਠੀਕ ਜਾਪਦਾ ਜਾਂ ਫਿਰ ਇਹ ਠੀਕ ਤੋਂ ਉਲਟ ਜਾਪਦਾ। ਮੈਂ ਨਹੀਂ ਕਹਿਣਾ ਜੀ ਫਲਾਣੇ ਨੂੰ ਵੋਟ ਪਾਓ, ਤੁਹਾਡੀ ਆਪਣੀ ਇੱਛਾ, ਤੁਹਾਡੀ ਕੀਮਤੀ ਵੋਟ ਆ, ਬਿਨਾਂ ਲਾਲਚ ਤੋਂ ਪਾਓ, ਬਿਨਾਂ ਕਿਸੇ ਡਰ ਭੈ ਤੋਂ ਪਾਓ, ਤੁਸੀਂ ਵੋਟ ਪਾਓ, ਕਿਉਂਕਿ ਵੋਟ ਪਾਈ ਹੋਈ ਤੁਹਾਡੀ ਅਕਲ ਦਾ ਪ੍ਰਦਰਸ਼ਨ ਕਰਦੀ ਆ ਕਿ ਤੁਸੀਂ ਕਿੰਨੇ ਕੁ ਜੋਗੇ, ਤੁਹਾਡੀ ਸੋਚ ਕਿਹੋ ਜਿਹੀ ਹੈ, ਤੁਸੀਂ ਕਿੰਨੀ ਕੁ ਸੋਚ ਦੀ ਉਡਾਰੀ ਲਾਉਂਦੇ ਆ। ਲੱਗ ਜਾਣਾ ਪਤਾ ਚੌਦਾਂ ਤਰੀਕ ਨੂੰ। ਇੱਕ ਦੇ ਘਰ ਦੇ ਵਿੱਚ ਢੋਲ ਵੱਜਣੇ ਆ, ਚੌਦਾਂ ਦੇ ਘਰ ਦੇ ਵਿੱਚ ਮਾਯੂਸੀ ਪਸਰਨੀ ਆ। ਬਾਅਦ ਦੇ ਵਿੱਚ ਗਾਲਾਂ ਨਾ ਕੱਢਿਓ। ਤੁਸੀਂ ਪੱਤਰਕਾਰਾਂ ਨੂੰ ਇਹ ਗੱਲ ਕਹਿੰਦੇ ਹੁੰਦੇ ਆ, ਦੋ ਕੁ ਮਹੀਨਿਆਂ ਬਾਅਦ ਤੁਹਾਡਾ ਫਰਜ਼ ਬਣਦਾ ਸਾਡੀ ਕਵਰੇਜ ਕਰੋ। ਬਿਲਕੁਲ ਨਹੀਂ ਫਰਜ਼ ਬਣਦਾ, ਕਿਉਂਕਿ ਪੱਤਰਕਾਰ ਨੇ ਵੋਟ ਨਹੀਂ ਉੱਥੇ ਜਾ ਕੇ ਪਾਈ, ਤੁਸੀਂ ਆਪ ਸਾਰਿਆਂ ਨੇ ਵੋਟ ਪਾਈ ਹੁੰਦੀ ਆ। ਤੁਸੀਂ ਪਹਿਲਾਂ ਨਹੀਂ ਸੋਚਦੇ ਤੇ ਪੱਤਰਕਾਰ ਬਾਅਦ ਦੇ ਵਿੱਚ ਕਹਿ ਦਿੰਦੇ ਜੀ ਹੁਣੇ ਕਿਉਂ ਨਹੀਂ ਸੋਚਦਾ, ਵਿਕ ਗਿਆ ਹੈ, ਖਰੀਦ ਲਿਆ ਹੈ, ਫਲਾਨਾ ਹੈ, ਢੀਂਗੜਾ ਹੈ। ਤੁਸੀਂ ਵੀ ਸੋਚਿਆ ਕਰੋ, ਤੁਹਾਡੇ ਕੋਲੇ ਬਹੁਤ ਸਮਾਂ ਸੀ, ਤੁਸੀਂ ਸਮਾਂ ਨਹੀਂ ਵਿਚਾਰਿਆ, ਤੁਸੀਂ ਆਪਦਾ ਮਨੋਰੰਜਨ ਕੀਤਾ। ਰਾਜਨੀਤਿਕ ਲੋਕ ਆ ਜਿਹੜੇ ਉਹ ਇਸ ਵੇਲੇ ਸਿਰਫ ਤੇ ਸਿਰਫ ਕਲਾਕਾਰਾਂ ਵਾਲੀ ਗੱਲ ਬਣ ਗਏ ਆ ਵੀ ਕਲਾਕਾਰ ਜਿਵੇਂ ਕਹਿੰਦਾ ਹੁੰਦਾ ਵੀ ਅਖਾੜੇ ਦੇ ਵਿੱਚ ਤੁਹਾਡੀ ਫਰਮਾਇਸ਼ ਦੇ ਮੁਤਾਬਕ ਗੀਤ ਪੇਸ਼ ਕਰਦੇ ਆ, ਤੇ ਲੀਡਰ ਵੀ ਇਹ ਗੱਲ ਕਹਿੰਦੇ ਤੁਹਾਡੀ ਫਰਮਾਇਸ਼ ਦੇ ਮੁਤਾਬਕ ਗੱਲ ਕਰਦੇ, ਹੱਸਣਾ ਚਾਹੁੰਦੇ ਆ, ਆਹ ਚੱਕੋ ਹਾਸਾ, ਮਗਰ ਨਾਰਾ ਲਾਉਣਾ ਚਾਹੁੰਦੇ ਆ, ਆਹ ਚੱਕੋ ਗੱਲ, ਫਲਾਣੇ ਨੂੰ ਗਾਲਾਂ ਕੱਢਣੀਆਂ ਚਾਹੁੰਦੇ ਹੋ, ਆਹ ਚੱਕੋ ਮੁੱਦਾ। ਆਹ ਕੁਝ ਚੱਲੀ ਗਿਆ, ਵੇਹਨੇ ਤਮਾਸ਼ਾ ਅਗਲਾ ਕੀ ਹੁੰਦਾ।
ਯਾਯਾ, ਇਹ ਤੁਹਾਨੂੰ ਪਤਾ ਕਿ ਇਹ ਜਿਹੜੇ ਚੋਣ ਹੋ ਰਹੇ ਨੇ ਇਹ ਕਿਉਂ ਹੋ ਰਹੇ ਨੇ?
ਨਹੀਂ, ਮੈਨੂੰ ਇਹਨਾਂ ਦਾ ਕੋਈ ਨਹੀਂ ਪਤਾ।
ਦੇਖੋ ਨਾ, ਜਿਵੇਂ ਆਪਣੇ ਇੱਧਰ ਯਾਯਾ ਪੰਜਾਬ ਯੂਨੀਵਰਸਿਟੀ ਲਾਹੌਰ ਹੈ, ਤੇ ਉੱਥੇ ਤੇ ਉਹ ਸੈਮੀ ਗੌਰਮੈਂਟ ਹੈ, ਉਹਦੇ 'ਚ ਕਿ ਅੱਧਾ ਜਿਹੜਾ ਹੁੰਦਾ ਹਿਸਾਬ ਕਿਤਾਬ ਗੌਰਮੈਂਟ ਦਾ ਹੁੰਦਾ ਤੇ ਅੱਧਾ ਜਿਹੜਾ ਨਾ ਉਹ ਆਮ ਹੈ।
ਹੂੰ। ਹਾਂ।
ਲੇਕਿਨ ਇੰਡੀਆ ਜਿਹੜੀ ਅ, Punjab University ਚੰਡੀਗੜ੍ਹ ਹੈ ਨਾ, ਉਹ ਉੱਥੇ ਨਾ ਬਕਾਇਦਾ ਇੱਕ ਚੋਣ ਹੁੰਦੇ ਨੇ ਉੱਥੋਂ ਦੇ ਜਿਹੜੇ ਪੁਰਾਣੇ ਤੇ ਨਵੇਂ ਆ ਜਿੰਨੇ ਵੀ ਲੋਕ ਨੇ ਨਾ, ਉਹ ਮਿਲ ਕੇ ਯੂਨੀਵਰਸਿਟੀ ਦੇ ਉਹ ਚੋਣ ਕਰਕੇ ਇੱਕ ਸੈਨੇਟ ਬਣਾ ਹੁੰਦਾ, ਠੀਕ ਹੈ, ਸੈਨੇਟਰ ਹੁੰਦਾ ਤੇ ਇਸ ਤਰ੍ਹਾਂ ਉਹਦੇ ਮੁਤਾਬਕ ਸਾਰਾ ਸਿਸਟਮ ਚੱਲਦਾ ਉਸ ਯੂਨੀਵਰਸਿਟੀ ਦਾ।
ਹੂੰ। ਹੂੰ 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 ਸਹੀ।
ਲੇਕਿਨ ਇੰਡੀਅਨ ਗੌਰਮੈਂਟ ਕਹਿ ਰਹੀ ਹੈ, ਮੋਦੀ ਗੌਰਮੈਂਟ, ਕਿ ਇਹਦਾ ਸਾਰਾ ਕੰਟਰੋਲ ਜਿਹੜਾ ਨਾ ਉਹ ਅਸੀਂ ਸਾਡੇ ਆਪਣੇ ਹੱਕ 'ਚ ਹੋਏਗਾ, ਸਾਨੂੰ ਯਾਨੀ ਕਿ ਅਸੀਂ ਖੁਦ ਕਰਾਂਗੇ। ਜਿਹੜੇ ਇਲੈਕਸ਼ਨ 'ਚੋਂ ਨਹੀਂ ਇਲੈਕਟਡ ਹੁੰਦੇ ਜਿਹੜੇ, ਉਹ ਸਾਰੇ ਉਹਨਾਂ ਦੇ ਵਿੱਚੋਂ ਅਸੀਂ ਆਪਣੇ ਬੰਦੇ ਯਾਨੀ ਕਿ ਇਹਦੇ।
ਸਹੀ। ਕਹਿਣ ਦਾ ਮ- ਅਹ ਮੈਨੂੰ ਜਿਹੜੀ ਸਮਝ ਆ ਰਹੀ ਨਾ, ਮੈਂ ਤੁਹਾਡੀ ਗੱਲ ਟੋਕਣਾ, ਕਿ ਇਹ ਜਿਹੜਾ ਚੀਜ਼ ਹੈ ਇਹ ਸੀ ਜਿਵੇਂ ਇੱਕ ਮਿਸਾਲ ਇੱਕ ਅਦਾਰੇ ਦਾ ਆਪਣਾ ਇਲੈਕਸ਼ਨ ਹੁੰਦਾ ਸੀ, ਉਹਦਾ ਆਪਣਾ ਹੀ ਇੱਕ ਸਿਸਟਮ ਬਣਦਾ ਸੀ, ਉਹ ਸਿਸਟਮ ਦੇ ਤਹਿਤ ਉਹ ਆਪਣੀਆਂ ਮੰਗਾਂ ਗੌਰਮੈਂਟਾਂ ਕੋਲ ਲੈ ਕੇ ਜਾਂ ਜਿਹੜੀਆਂ ਜ਼ਰੂਰੀਆਤ ਨੇ ਉਹ ਦਿੰਦੇ ਸੀ।
ਹੂੰ ਹਾਂ, ਲੈ ਕੇ ਤੇ ਉਹ ਉੱਥੇ, ਹਾਂ। ਲੇਕਿਨ ਹੁਣ ਉਹ ਇਹ ਕਹਿੰਦੇ ਪਏ ਨੇ ਕਿ ਇੱਥੇ ਜਿਹੜਾ ਪ੍ਰੋਫੈਸਰ ਹੈ ਉਹਦੀ ਤਨਖਾਹ ਕਿੰਨੀ ਹੋਏਗੀ, ਇੱਥੇ ਹਾਂ ਸਟੂਡੈਂਟ ਦੀ ਫੀਸ ਕਿੰਨੀ ਹੋਏਗੀ, ਇੱਥੇ ਡੇਲੀ ਵੇਜਸ ਕੀ ਹੈ ਇੱਥੇ, ਸੌਰੀ।
ਜਿਸ ਤਰ੍ਹਾਂ ਪਾਕਿਸਤਾਨ ਚੱਲਦਾ। ਹੂੰ
ਫਿਰ ਦੂਸਰਾ ਇਹ ਕਿ ਅਸੀਂ ਆਪਣੇ ਬੰਦੇ ਇਲੈਕਟ ਕਰਾਂਗੇ ਇੱਥੇ, ਸਿਲੈਕਟ ਕਰਾਂਗੇ।
ਸਹੀ।
ਫਿਰ ਇਹ ਇਹ ਨਾ ਆਵਾ ਤਾਲਬ ਇਲਮਾਂ ਨੇ, ਸਟੂਡੈਂਟਸ ਨੇ ਬਹੁਤ ਜ਼ਿਆਦਾ ਰੌਲਾ ਪਾਇਆ, ਇਹਤਜਾਜ ਕੀਤਾ। ਰਾਤੀ ਬੜੀ ਪੁਲਿਸ ਉੱਥੇ ਰਹੀ ਹੈ, ਬਾਹਰ ਤੋਂ ਰਸ਼ ਬੜਾ ਰਿਹਾ।
ਸਹੀ। ਹੂੰ
ਤੇ ਹੁਣ ਤੇ ਮੇਰਾ ਖਿਆਲ ਇਲੈਕਸ਼ਨ ਹੋ ਗਏ ਹੋਣੇ ਨੇ ਜਿੰਨੀ ਦੇਰ ਤੱਕ ਇਹ ਦੋਸਤ ਵੀਡੀਓ ਦੇਖਣਗੇ, ਤੇ ਫੈਸਲਾ ਚੌਦਾਂ ਤਰੀਕ ਨੂੰ ਹੈ, ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਮਤਲਬ ਕਿ ਊਂਠ ਕਿਸ ਕਰਵਟ ਬਹਿੰਦਾ।
ਸਹੀ। ਹੂੰ
ਲੇਕਿਨ ਜਿਹੜਾ ਨਿਜ਼ਾਮ ਹੈ ਨਾ, ਜਦੋਂ ਗੌਰਮੈਂਟ ਦੇ ਅੰਡਰ ਐਜੂਕੇਸ਼ਨ ਡਿਪਾਰਟਮੈਂਟ ਦਾ ਨਿਜ਼ਾਮ ਚਲਾ ਜਾਂਦਾ, ਉਦੋਂ ਫਿਰ ਯਾਹੀਆ ਸਿਲੇਬਸ ਵੀ ਉਹ ਆਪਣੀ ਮਰਜ਼ੀ ਦੇ ਨਾਲ ਲਾਉਂਦੇ ਨੇ।
ਹੂੰ
ਹਰ ਪ੍ਰੋਗਰਾਮ ਦੇ ਵਿੱਚ ਜਿਹੜਾ ਸਿਲੇਬਸ ਹੋਏਗਾ ਆਪਣੀ ਮਰਜ਼ੀ ਦਾ ਹੋਏਗਾ, ਜਿਹਦੀ ਵਜ੍ਹਾ ਤੋਂ ਬਹੁਤ ਜ਼ਿਆਦਾ ਖੁਰਾਫਾਤ ਵੀ ਆ ਜਾਂਦੀਆਂ ਨੇ, ਕਿਉਂਕਿ ਕਈ ਵਾਰੀ ਗੌਰਮੈਂਟਾਂ ਬਾਹਰੋਂ ਪੈਸਾ ਲੈ ਕੇ ਉਹਨਾਂ ਦਾ ਸਿਲੇਬਸ ਲਿਆਂਦੀਆਂ।
ਸਹੀ ਗੱਲ ਹੈ। ਮਤਲਬ ਕਿ ਗੌਰਮੈਂਟਾਂ ਦਾ ਇੱਕ ਆਪਣਾ ਏਜੰਡਾ ਹੁੰਦਾ, ਇੱਕ ਸਿਸਟਮ, ਮਤਲਬ ਕਿ ਉਹਨਾਂ ਨੇ ਉਹ ਏਜੰਡੇ ਨੂੰ ਪ੍ਰਮੋਟ ਕਰਨ ਵਾਸਤੇ ਸਿਲੇਬਸ ਵਗੈਰਾ ਜਾਂ ਸਿਸਟਮ ਨੂੰ ਚਲਾਉਣਾ ਹੁੰਦਾ।
ਹਾਂ ਹਾਂ
ਲੇਕਿਨ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦਾ ਸਿਸਟਮ ਕੋਈ ਨਹੀਂ। ਪਾਕਿਸਤਾਨ ਦੇ ਵਿੱਚ ਜਿਹੜੀ ਯੂਨੀਵਰਸਿਟੀ ਹੈ ਉਹ ਜਿਹੜੀ ਗੌਰਮੈਂਟ ਹੁੰਦੀ ਹੈ, ਗੌਰਮੈਂਟ ਦੇ ਅੰਡਰ ਹੁੰਦੀ ਹੈ। ਜਿਹੜੀ ਸੈਮ ਪ੍ਰਾਈਵੇਟ ਹੈ, ਉਹ ਪ੍ਰਾਈਵੇਟ, ਉਹ ਕੁਛ ਵੀ ਨਹੀਂ ਕਰਨ ਦਿੰਦੀ, ਉਹਦੇ ਇੱਕ ਬੰਦੇ ਦੇ ਹੱਥ 'ਚ ਜਿਹੜਾ।
ਹਾਂ ਹੂੰ ਹਾਂ
ਅਤੇ ਜਿਹੜੀ ਗੌਰਮੈਂਟ ਦੀਆਂ ਯੂਨੀਵਰਸਿਟੀਜ਼ ਹੁੰਦੀਆਂ ਨੇ, ਉਹ ਗੌਰਮੈਂਟ ਚਾਹਵੇ ਜੋ ਮਰਜ਼ੀ ਕਰੇ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਚਾਂਸਲਰ ਲਾਉਣਾ ਹੈ, ਨਹੀਂ ਲਾਉਣਾ, ਕਿਹਨੂੰ ਲਾਉਣਾ, ਕੋਈ ਇਲੈਕਸ਼ਨ ਲੁਕਸ਼ਨ ਵਾਲਾ ਚੱਕਰ ਨਹੀਂ ਹੁੰਦਾ।
ਹਾਂ ਜੀ। ਤੇ ਦੋਸਤੋ, ਅਗਰ ਸ਼ੋਰ ਆਇਆ ਹੋਏ ਤੇ ਮਾਜ਼ਰਤ, ਕਿਉਂਕਿ ਬਿਜਲੀ ਕੋਈ ਨਹੀਂ ਗਈ, ਅਸੀਂ ਦਰਵਾਜ਼ਾ ਖੋਲ੍ਹ ਕੇ ਵੀਡੀਓ ਬਣਾ ਰਹੇ ਹਾਂ ਤੇ ਜਿਸ ਤਰ੍ਹਾਂ ਦੀ ਵੀ ਬਣ ਰਹੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਦੁਬਾਰਾ ਅਸੀਂ ਇਨਸ਼ਾਅੱਲਾ ਰੈਗੂਲਰ ਹੋਏ ਹਾਂ ਤੇ ਇਨਸ਼ਾਅੱਲਾ ਤੁਹਾਡੇ ਨਾਲ ਅੱਛੀਆਂ ਅੱਛੀਆਂ ਵੀਡੀਓ। ਤੁਹਾ ਤੁਸੀਂ ਵੀ ਰਿਕੁਐਸਟ ਕਰਿਆ ਕਰੋ WhatsApp number ਤੇ ਜਾਂ ਇਸ ਚੈਨਲ ਦੇ ਕਮੈਂਟ 'ਚ ਆਪਣੀ ਕੋਈ ਵੀਡੀਓ ਲਿਖ ਦਿਆ ਕਰੋ ਤੇ ਅਸੀਂ ਉਹਦੇ ਤੇ ਰਿਐਕਟ ਜ਼ਰੂਰ ਕਰਾਂਗੇ। ਮਿਲਨੇ ਨਵੀਂ ਵੀਡੀਓ ਨਾਲ, ਅੱਲਾਹ ਨਿਗਹਿਬਾਨ।